ਜੀ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਹੁੰਚੇ ਹੋਏ ਆ ਪਿੰਡ ਹਰੀਏ ਵਾਲੇ ਦੇ ਵਿੱਚ। ਹਰੀਏ ਵਾਲੇ ਪਿੰਡ ਨੂੰ ਜ਼ਿਲ੍ਹਾ ਲੱਗਦਾ ਮਿੱਤਰੋ ਮੋਗਾ ਤੇ ਨੇੜੇ ਰਹਿ ਜਾਂਦਾ ਮਾਲਾ ਪਿੰਡ। ਸਿਆਸਤ ਦੀ ਵੱਡੀ ਦੁਨੀਆ ਦੇ ਵਿੱਚ ਇੱਕ ਵੱਡਾ ਨਾਮ ਆ ਪਿੰਡ ਦਾ, ਮਾਲੇ ਪਿੰਡ ਦਾ, ਉਹ ਪਿੰਡ ਦੇ ਨਾਲ ਰਹਿ ਜਾਂਦਾ ਜਮਾਂ। ਤੇ ਇੱਕ ਪਹਿਲਣ ਝੋਟੀ ਦੀ ਵੀਡੀਓ ਕਵਰ ਕਰਨ ਲੱਗਿਆ ਮਿੱਤਰੋ, ਮਾਲਕਾਂ ਨਾਲ ਗੱਲਬਾਤ ਕਰਾ ਦਿਆਂਗੇ ਤੁਹਾਡੀ, ਕੀ ਮੁੱਲ ਆ, ਕੀ ਸਾਰੀ ਗੱਲਬਾਤ ਆਪਾਂ ਮਾਲਕ ਨਾਲ ਕਰ ਲੈਨੇ ਆ। ਮਿਲਦੇ ਆ ਮਾਲਕ ਨੂੰ, ਆਜੋ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ ਬਾਈ?
ਠੀਕ ਹੈ ਜੀ, ਵਧੀਆ ਜੀ।
ਘਰ ਪਰਿਵਾਰ ਜਿਹੜੀ ਆਪਾਂ ਝੋਟੀ ਵੇਚਣੀ ਹੈ, ਕਿੰਨਵੇਂ ਸੂਏ ਆ ਵੀਰੇ?
ਇਹ ਪਹਿਲਣ ਆ ਜੀ।
ਠੀਕ ਹੈ ਜੀ। ਕਿੰਨੇ ਦਿਨ ਬਾਕੀ ਵਾਲੇ?
ਇਹ ਚ ਜਾਣੀ ਕਿ 22-23 ਦਿਨ ਲੈ ਜਾਣੇ।
ਠੀਕ ਹੈ ਜੀ। ਤੇ ਝੋਟੇ ਤੋਂ ਕ੍ਰਾਸ ਹੋਈ ਸੀਗੇ ਵੀਰੇ, ਟੀਕਾ ਲਵਾਇਆ ਸੀਗਾ?
ਨਹੀਂ, ਮਤਲਬ ਝੋਟੇ ਤੋਂ ਕਰਾਈ।
ਝੋਟੇ ਤੋਂ ਕਰਵਾਈ ਸੀ। ਪਿੰਡ?
ਉਹ ਮੋਹਰਾ ਨਸਲ ਦਾ।
ਠੀਕ ਹੈ ਜੀ। ਦੇਖ ਲਓ ਮਿੱਤਰੋ, ਬਹੁਤ ਸੋਹਣੀ ਝੋਟੀ ਆ ਤੇ ਝੋਟੇ ਤੋਂ ਇਹ ਕ੍ਰਾਸ ਹੋਈ ਸੀਗੀ। ਬਾਈ ਕਹਿੰਦੇ ਦਿਨ ਕਿੰਨੇ ਬਾਕੀ ਸੀਗੇ ਬਈ ਇਹਦੇ?
ਇਹਦੇ 22-23 ਦਿਨ ਰਹਿੰਦੇ ਆ ਜੀ।
22-23 ਦਿਨ ਹਾਲੇ ਜਿਹੜੇ ਮਿੱਤਰੋ ਇਹਦੇ ਬਾਕੀ ਆ। ਸਿੰਗਾ ਸੁੰਗਾ ਦੀ ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣੀ ਝੋਟੀ ਆ। ਥੱਲੋਂ ਥੱਲੋਂ ਜਿਹੜੀ ਤਿਆਰੀ ਆ ਉਹ ਸੋਹਣੀ ਕਰਦੀ ਆਉਂਦੀ ਆ। ਜਿਵੇਂ ਦਿਨ ਦੱਸਦੇ ਆ ਬਾਈ 22-23 ਪਏ ਆ, ਉਸ ਹਿਸਾਬ ਦੇ ਨਾਲ ਝੋਟੀ ਜਿਹੜੀ ਤਿਆਰੀ ਬਹੁਤ ਸੋਹਣੀ ਕਰ ਜੂਗੀ। ਥਣ ਥੁਣ ਬਹੁਤ ਚੰਗਾ ਲੱਗਾ ਹੋਇਆ, ਗੈਪ ਤੇ ਲੱਗੇ ਹੋਏ ਆ ਥਣ। ਜਿਹੜਾ ਤੁਸੀਂ ਲੇਵੇ ਦੀ ਇੱਕ ਵਾਰੀ ਬਣਾਵਟ ਦੇਖ ਸਕਦੇ ਆ। ਬਾਕੀ ਕੱਚੀ ਦੇ ਹਿਸਾਬ ਨਾਲ ਬਹੁਤ ਸੋਹਣੀ ਜਿਹੜਾ ਲੇਵੇ ਦੀ ਤਿਆਰੀ ਕਰੂਗੀ। ਤੋਰ ਦਈਏ ਵੀਰੇ ਮਾੜੀ ਜੀ ਇੱਕ ਵਾਰੀ?
ਹਾਂ, ਖੜ ਜਾ, ਇਹਨੂੰ ਬੰਦ ਕਰ ਸਾਈਡ ਤੇ।
ਕੱਢ ਦਿਓ ਬਾਹਰ ਨੂੰ। ਹਾਂਜੀ। ਲਓ ਵੀ ਮਿੱਤਰੋ, ਬਾਈ ਕੋਲੋਂ ਤੁਸੀਂ ਤੁਰਦੀ ਦੀ ਵੀਡੀਓ ਆਪ ਮੰਗਵਾ ਲਿਓ, ਕਿਉਂਕਿ ਝੋਟੀ ਥੋੜੀ ਜਿਹੀ ਘਾਬਰਦੀ ਆ। ਬਾਈ ਕਹਿੰਦਾ ਐਵੇਂ ਸੱਟ ਫੇਟ ਮਾਰੂਗੀ, ਥਾਂ ਥੋੜਾ ਕਰਕੇ।
ਨਹੀਂ, ਮੈਂ ਲੈ ਆਉਣਾ, ਇਹ ਤਾਂ ਖੋਲ ਵੀ ਲੈਣਾ, ਉਹ ਕੁੰਡਾ ਜਿਹਾ ਮੁੜ ਗਿਆ।
ਕੋਈ ਗੱਲ ਨਹੀਂ, ਥਾਂ ਥੋੜੀ ਕਰਕੇ।
ਖੋਲ ਦੇ, ਖੋਲ ਕੇ ਵਿਖਾ ਵੀ ਦੇ, ਏਡੀ ਨੀ ਗੱਲ ਸੀਲ ਆ।
ਚੱਲ ਖੋਲ ਖੋਲ ਦੇ, ਖੋਲ ਦੇ ਫਿਰ।
ਝੋਟੀ ਸੀਲ ਆ, ਏਡੀ ਨੀ ਗੱਲ।
ਖੋਲ ਦੇ, ਖੋਲ ਦੇ, ਖੋਲ ਦੇ।
ਝੋਟੀ ਦਾ ਬਹੁਤ ਸੀਲ ਆ। ਉਹ ਨਾ, ਐ ਮੈਂ ਕਹਿੰਦੇ ਨਾ
ਲਓ ਵੀ ਮਿੱਤਰੋ, ਹੁਣ ਤੁਸੀਂ ਤੁਰਦੀ ਤੁਰਦੀ ਦੇਖ ਲਓ ਝੋਟੀ।
ਲੋੜ ਹੀ ਨਹੀਂ ਮਖਾ, ਸੀਲ ਬਹੁਤ ਆ ਝੋਟੀ ਯਾਰ, ਜਿੱਥੋਂ ਤੱਕ ਮਰਜ਼ੀ ਮਰਾ ਲਾ ਇਹਨੂੰ ਤਾਂ।
ਤਿਆਰੀ ਤਿਉਰੀ ਜਿਹੜੀ ਬਹੁਤ ਸੋਹਣੀ। ਬਸ ਬਸ, ਬਾਹਰ ਨਹੀਂ ਕੱਢਣੀ ਆ, ਚੱਲੇ ਮੋੜ ਲਿਆ ਵੀਰੇ। ਤਿਆਰੀ ਤਿਉਰੀ ਆ ਜਿਹੜੀ ਚੰਗੀ ਕਰੀ ਜਾਂਦੀ ਆ ਮਿੱਤਰੋ। ਬਾਕੀ ਬਾਈ ਦਾ ਨੰਬਰ ਆਪਾਂ ਲੈ ਦਿੰਨੇ ਆ ਤੁਹਾਨੂੰ।
ਹੋਰ ਬਣਾਉਣ ਤਾਂ ਬਣਾ ਲਾ ਹੁਣ ਬਾਹਰ।
ਬਾਈ ਦਾ ਨੰਬਰ ਨੋਟ ਕਰਾ ਦੀ ਵੀਰੇ ਆਪਣਾ ਇੱਕ ਵਾਰੀ।
ਨੰਬਰ ਨੋਟ ਕਰਾ ਦਿੰਦਾ।
ਕਰ ਇੱਥੇ ਹੀ ਦੱਸ ਦੀ ਮਾੜਾ।
ਦੋ ਨੰਬਰ ਨੋਟ ਕਰਾ ਦੇ ਲਾ, ਇੱਕ ਮੇਰੇ ਵਾਲਾ ਤੇ ਇੱਕ ਆਪਦੇ ਵਾਲਾ।
ਤੋ ਮਿੱਤਰੋ, ਜਿਹੜਾ ਨੰਬਰ ਆ ਬਾਈਆਂ ਦਾ ਆਪਾਂ ਸਕਰੀਨ ਤੇ ਲਾ ਦਿਆਂਗੇ। ਪਹਿਲੇ ਸੂਏ ਝੋਟੀ ਦਿਖਾਤੀ ਆ ਪਿੰਡ ਹਰੀਏ ਵਾਲੇ ਦੇ ਵਿੱਚੋਂ। ਬਾਕੀ ਜਾਣਕਾਰੀ ਆ ਜਿਹੜੀ ਤੁਸੀਂ ਵੀਡੀਓ ਦੇ ਵਿੱਚੋਂ ਨੰਬਰ ਚੱਕ ਕੇ ਉਹਦੇ ਤੇ ਕਰ ਲਿਓ ਸਾਰੀ ਜਾਣਕਾਰੀ। ਧੰਨਵਾਦ ਮਿੱਤਰੋ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ।